ਮੈਂ ਰੱਖ ਰਹੀ ਜਿੰਦਗਰ ਜਗਿੰਦਰਪਾਲ ਕਿੱਥੇ ਗੱਲਾਂ ਪੈਸਾ ਤੇ ਕਿੱਥੇ ਹੋ ਕਿਸੇ ਨਾਲ ਨੂੰ ਹਸਪੀਟਲ ਨਾ ਤੂੰ ਮੈਂ ਢਾੜੇ ਮਰ ਤਸਤਾ ਨਾ ਸੇਵਾ ਚ ਚਲੋ ਸ਼ਾਬਾਸ਼ ਬਣਾ ਤੂੰ ਬਹੁਤ ਸকাল ਬਣਿਆ ਰੂ ਹੈ ਨਾ ਹਾਂਜੀ ਹਸਪੀਟਲ ਤੇ ਪਠਾ ਤੂੰ ਸਮੇਂ ਲੱਗਦਾ ਸਰ ਜਿਹੜਾ ਤੁਹਾਡੇ ਦੇ ਪਰਚਾ ਹੈ ਦਰਜ ਕੀਤਾ ਉਹਦੇ ਬਾਰੇ ਕੀ ਕਹਿਣਾ ਥੋੜਾ ਜਦ ਜਬਾਨ ਤੋਂ ਆਏਗੀ ਫਿਰ ਦੱਸਾਂਗਾ ਉਹ ਕਹਿੰਦੇ ਕਿ ਰੰਜਿਸ਼ਨ ਕੁਮਲੀ ਵਾਲੇ ਤੁਸੀਂ ਬੋਲੋ ਨਹੀਂ ਇਹ ਤਾਂ ਦੱਸੋ ਕਿ ਜਿਵੇਂ ਕੀਤਾ ਕੀ ਹੋਇਆ ਪੁਲਿਸਾ ਕਹਿ ਰਹੀ ਹੈ ਕਿ ਐਫ ਆਈ ਆਰ ਦੀ ਹੋਰ ਦਰਜ ਹੋਈ ਹੈ ਤੁਹਾਡੇ ਤੇ ਦੂਸਰੀ ਤਾਲੀ ਕਿ ਹੋਈ ਸੀ ਅੱਛਾ ਕੀ ਅਲੱਗ ਲੱਗਦਾ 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 ਤਾਲੀ ਦੀ ਫਿਰ ਉਹ ਅਲੱਗ ਦੇਖੋ ਅੱਜ ਮਾਈਨਿੰਗ ਵਿਭਾਗ ਤੇ ਪੁਲਿਸ ਦੀ ਇੱਕ ਸਾਂਝੀ ਕਾਰਵਾਈ ਦੌਰਾਨ ਤਾੜਾਗੜ ਪੁਲਿਸ ਸਟੇਸ਼ਨ ਦੇ ਅੰਦਰ ਜਿਹੜਾ ਕਿ ਰਾਵੀ ਦਰਿਆ ਦੇ ਨੇੜੇ ਦਾ ਏਰੀਆ ਪੈਂਦਾ ਹੈਗਾ ਉੱਥੇ ਜਿਹੜੇ ਹੈਗੇ ਆ ਕ੍ਰਸ਼ਰ ਜਿਹੜਾ ਹੈਗਾ ਉਹਨੂੰ ਓਨ ਕਰਦੇ ਆ ਸ਼੍ਰੀ ਜਗਿੰਦਰਪਾਲ ਪੋਆ ਜਿਹੜੇ ਐਕਸ ਐਮਐਲਏ ਆ ਉਹਨਾਂ ਦੀ ਤੇ ਉਹਨਾਂ ਦੀ ਫੈਮਿਲੀ ਇਹ ਸਾਰੇ 파ਟਨਰ ਨੇ ਉਹਦੇ ਵਿੱਚ ਔਰ ਉਸ ਮੌਕੇ ਦੇ ਉੱਤੋਂ ਜਿਹੜੀ ਜਿਹੜਾ ਜਿੱਥੇ ਕ੍ਰਸ਼ਰ ਆ ਕ੍ਰਸ਼ਰ ਦੇ ਨਾਲ-ਨਾਲ ਬਹੁਤ ਡੂੰਗੀ ਜਗ੍ਹਾ ਦੇ ਵਿੱਚ ਮੌਕੇ ਦੇ ਉੱਤੇ ਜਿਹੜੀ ਹੈਗੀ ਉੱਥੇ ਅ ਇਲੀਗਲ ਮਾਈਨਿੰਗ ਕਾ ਹੋ ਰਹੀ ਸੀਗੀ ਆ ਸਾਂਝੇ ਆਪਰੇਸ਼ਨ ਦੇ ਦੌਰਾਨ ਉੱਥੋਂ ਇੱਕ ਪੋਕਲੇਨ ਮਸ਼ੀਨ ਤੇ ਇੱਕ ਟਿਪਰ ਜਿਹੜਾ ਹੈਗਾ ਲੋਡ ਕਰਦੇ ਹੋਏ ਉੱਥੇ ਮੌਕੇ ਦੇ ਉੱਤੇ ਜਿਹੜੇ ਹੈ ਗਿਆ ਉਹ ਪਾਏ ਗਏ ਆ ਔਰ ਮੌਕੇ ਦੇ ਉੱਤੇ ਹੀ ਜਿਹੜੇ ਆ ਜੋਗਿੰਦਰ ਪਾਲ ਭੋਆ ਇਹ ਆਏ ਆ ਪੁਲਿਸ ਦੀ ਪਾਰਟੀ ਨਾਲ ਇਹਨਾਂ ਨੇ ਜਿਹੜੀ ਹੈਗੀ ਆ ਮਜ਼ਾਮਤ ਕੀਤੀ ਆ ਔਰ ਉਹਨਾਂ ਦੇ ਸਰਕਾਰੀ ਜਿਹੜਾ ਕੰਮਕਾਜ ਉਹਦੇ ਚ ਦਖਲਅੰਦਾਜ਼ੀ ਕੀਤੀ ਆ ਕਿਉਂਕਿ ਗੈਰਕਾਨੂੰਨੀ ਮਾਈਨਿੰਗ ਹੋ ਰਹੀ ਸੀਗੀ ਗੈਰਕਾਨੂੰਨੀ ਮਾਈਨਿੰਗ ਦੇ ਮੱਦੇ ਨਜ਼ਰ ਤਾ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਲਈ ਸੀ ਇਸ ਤੋਂ ਇਲਾਵਾ ਜਿਹੜੀ ਪੁਲਿਸ ਦੇ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਹੈ ਜਿਹੜਾ ਕੰਮ ਚ ਵਿਗੜ ਪਿਆ ਉਹਨਾਂ ਦੋਸ਼ਾਂ ਦੇ ਅਧੀਨ ਵੀ ਇਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨਾਲ ਇੱਕ ਹੋਰ ਇੱਕ ਇਹਨਾਂ ਦਾ ਸਾਥੀ ਹੈ ਲਾਡੀ ਉਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਮਾਈਨਿੰਗ ਵਿਭਾਗ ਨੇ ਉਹ ਸਾਰੇ ਏਰੀਆ ਦੀ ਨਿਸ਼ਾਨਦੇਹੀ ਕੀਤੀ ਆ ਉਹ ਤਕਰੀਬਨ ਜਿਹੜਾ ਹੈਗਾ ਆ 90x200 ਫੁੱਟ ਦਾ ਜਿਹੜਾ ਹੈਗਾ ਗਹਿਰਾ ਬਹੁਤ ਗਹਿਰਾ ਜਿਹੜਾ ਖੱਡਾ ਪੱਟਿਆ ਹੋਇਆ ਉਹਦੇ ਅੰਦਰ ਪੋਕਲਨ ਮਸ਼ੀਨਾਂ ਕੰਮ ਕਰ ਰਹੀਆਂ ਸੋ ਇਹ ਗੈਰਕਾਨੂੰਨੀ ਮਾਈਨਿੰਗ ਦਾ ਮਸਲਾ ਸੀਗਾ ਪਰ ਮੌਕੇ ਦੇ ਉੱਤੇ ਜਿਹੜੀ ਇਹਨਾਂ ਨੇ ਪੁਲਿਸ ਦੇ ਨਾਲ ਪਤਨੀਜ਼ੀ ਕੀਤੀ ਉਹਦੀ ਧਰਵਾਦੀਨ ਇਹਨਾਂ ਨੂੰ ਤੇ ਮਾਈਨਿੰਗ ਐਕਟ ਦੇ ਅਧੀਨ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਜੀ ਕੁਲਿ ਮੰਡਿਆ ਚੰਗਾ ਹਾਂ ਜ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਉੱਥੋਂ ਪੁਲਿਸ ਰਿਪੋਰਟ ਲੈ ਕੇ ਅਗਲੀ ਕਾਰਵਾਈ ਜਿਹੜੀ ਬਲਚ ਲੈਂਦੀ ਜਾਏਗੀ